ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜੇ ਕਿਸੇ ਨੇ ਸਕੂਟਰ ਲੈਣਾ ਵਾ, ਇਹ ਸਕੂਟਰ ਖੜ੍ਹਾ ਵਾ ਬਜਾਜ ਦਾ 2004 ਮਾਡਲ। ਜੇ ਕਿਸੇ ਨੂੰ ਚਾਹੀਦਾ ਵਾ ਤਾਂ ਹੇਠ ਲਿਖੇ ਨੰਬਰਾਂ ਦੇ ਨਾਲ ਸੰਪਰਕ ਕਰ ਸਕਦਾ ਵਾ। ਵੀ ਸਕੂਟਰ ਦੀ ਹਾਲਤ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਸਕੂਟਰ ਤੇ ਇਸ ਟਾਈਮ ਜੀ ਇਹ 40-50 ਦੀ ਐਵਰੇਜ ਦੇ ਦਿੰਦਾ ਆਪਾਂ ਨੂੰ। ਆਹ ਬੈਕ ਦੀ, ਸਾਈਡ ਤੋਂ ਦੇਖ ਸਕਦੇ ਹੋ। ਜੇ ਲੈਣਾ ਹੋਵੇ ਭਾਈ ਲੈ ਸਕਦਾ ਵਾ ਸਕਰੀਨ ਦੇ ਦਿੱਤੇ ਹੋਏ ਨੰਬਰਾਂ ਦੇ ਉੱਤੇ। ਤੇ ਬਾਕੀ ਤੁਹਾਨੂੰ ਇਹ ਕਿਹਾ ਲੱਗਿਆ ਵਾ ਇਹਦਾ ਮਾਡਲ ਜ਼ਰੂਰ ਦੱਸਿਓ।